ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਜੀ। ਡਾਕਟਰ ਸਾਹਿਬ, ਸਾਡੇ ਕੋਲ ਅਗਲੀ ਲਿਖਤ ਆਈ ਹੈ ਵੀਰ ਮੇਘਰਾਜ ਸਿੰਘ ਜੀ ਦੀ। ਇਹ ਲਿਖਦੇ ਹਨ, ਸਤਿਕਾਰਯੋਗ Dr.Amarjit Singh ਜੀ ਅਤੇ T V eighty-four ਦੀ ਸਾਰੀ ਟੀਮ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ ਜੀ, ਆਪ ਜਾਣਦੇ ਹੋ ਕਿ ਹਿੰਦੂ ਬ੍ਰਾਹਮਣ ਵਕਤ ਨੂੰ ਦੇਖ ਕੇ ਆਪਣੀ ਚਾਲ ਨੂੰ ਬਦਲ ਲੈਂਦਾ ਹੈ। ਜੇਕਰ ਸਾਹਮਣੇ ਕੋਈ ਵੱਡੀ ਤਾਕਤ ਆ ਜਾਵੇ ਤਾਂ ਉਸ ਦੇ ਪੈਰਾਂ ਵਿੱਚ ਬੈਠ ਜਾਂਦਾ ਹੈ ਅਤੇ ਕਹਿੰਦਾ ਹੈ ਕਿ ਤੁਸੀਂ ਮੇਰੇ ਮਾਈ-ਬਾਪ ਹੋ ਅਤੇ ਅਸੀਂ ਤੁਹਾਡੇ ਬੱਚੇ ਹਾਂ। ਜੇਕਰ ਕੋਈ ਕਮਜ਼ੋਰ ਜਾਂ ਮਜ਼ਲੂਮ ਸਾਹਮਣੇ ਆ ਜਾਵੇ ਤਾਂ ਉਸ ਨੂੰ ਹਿੰਦੂ ਬ੍ਰਾਹਮਣ ਕਹਿੰਦਾ ਹੈ ਕਿ ਮੈਂ ਤੁਹਾਡਾ ਦੇਵਤਾ ਹਾਂ, ਤੁਸੀਂ ਮੇਰੇ ਦੁਸ਼ਮਣ ਅਤੇ ਗੁਲਾਮ ਹੋ। ਇਸ ਦੀਆਂ ਦੋ ਉਦਾਹਰਨਾਂ ਸਾਨੂੰ ਆਮ ਦੇਖਣ ਤੇ ਸੁਣਨ ਵਿੱਚ ਮਿਲਦੀਆਂ ਹਨ। ਪਹਿਲੀ, ਮੁਗਲ ਰਾਜ ਵਿੱਚ ਬ੍ਰਾਹਮਣਾਂ ਨੇ ਉਹਨਾਂ ਦੀਆਂ ਜੁੱਤੀਆਂ ਵਿੱਚ ਬੈਠ ਕੇ ਰਾਜ ਕੀਤਾ। ਭਾਰਤ ਦੇ ਮੂਲ ਨਿਵਾਸੀਆਂ ਦੇ ਰਾਜਿਆਂ ਨੂੰ ਛਲ ਕਪਟ ਰਾਹੀਂ ਕਤਲ ਕਰਕੇ ਉਹਨਾਂ ਦੀ ਪ੍ਰਜਾ ਉੱਤੇ ਬੇਬੁਨਿਆਦੀ ਰਾਜ ਕਰਨਾ। ਡਾਕਟਰ ਸਾਹਿਬ, ਆਪ ਜਾਣਦੇ ਹੋ ਕਿ ਪੰਜ ਦਿਨ ਪਹਿਲਾਂ ਇੱਕ ਨਕਲੀ ਅਸਲੀ ਕਪਟੀ ਬ੍ਰਾਹਮਣ ਛਿਆਲੀ ਪੈਂਤੀ ਦੀ ਆਈਡੀ ਤੋਂ ਇੱਕ ਕਮੈਂਟ ਆਇਆ ਸੀ, ਜਿਸ ਵਿੱਚ ਉਸਨੇ ਮੁਗਲ ਰਾਜ ਵਿੱਚ ਚੌਦਾਂ ਸੌ ਸਾਲ ਦਾ ਚੌਦਾਂ ਸੌ ਸਾਲ ਦਾ ਅੰਦਰ ਦੋ ਸੌ ਸੱਤਰ ਮਿਲੀਅਨ ਲੋਕਾਂ ਦਾ ਮੁਗਲਾਂ ਦੇ ਰਾਹੀਂ ਕਤਲ ਕਰਨ ਦਾ ਜ਼ਿਕਰ ਕੀਤਾ ਸੀ ਅਤੇ ਡਾਕਟਰ ਸਾਹਿਬ ਜੀ, ਆਪ ਜੀ ਉੱਪਰ ਵੀ ਇੱਕ ਇਲਜ਼ਾਮ ਲਾਇਆ ਸੀ ਕਿ ਤੁਸੀਂ ਇੱਕ ਪਾਸੜ ਗੱਲ ਕਰਦੇ ਹੋ। ਇਸ ਤਰ੍ਹਾਂ ਦੀ ਗਲਤ ਬਿਆਨਬਾਜ਼ੀ ਤੁਹਾਡੇ ਖਿਲਾਫ ਹੀ ਕੀਤੀ ਹੈ ਉਸਨੇ। ਪਰ ਡਾਕਟਰ ਸਾਹਿਬ ਜੀ, ਇਸ ਬੰਦੇ ਨੂੰ ਚੌਦਾਂ ਸਾਲਾਂ ਦਾ ਜ਼ੁਲਮ ਤਾਂ ਯਾਦ ਹੈ, ਪਰ ਉਸ ਤੋਂ ਪਹਿਲਾਂ ਛੱਬੀ ਸੌ ਸਾਲ ਦਾ ਜ਼ੁਲਮ ਇਸ ਨੂੰ ਯਾਦ ਨਹੀਂ, ਪਰ ਅਸੀਂ ਇਸ ਨੂੰ ਯਾਦ ਕਰਾਵਾਂਗੇ। ਡਾਕਟਰ ਸਾਹਿਬ ਜੀ, ਆਪ ਜਾਣਦੇ ਹੋ ਕਿ ਭਾਰਤ ਵਿੱਚ ਮੌਰੀਆ ਕਾਲ ਵਿੱਚ ਵਿਦੇਸ਼ੀ ਬ੍ਰਾਹਮਣ ਜਿਸ ਤਰ੍ਹਾਂ ਅੱਜ ਕੱਲ੍ਹ ਭਾਰਤ ਵਿੱਚ ਸ਼ੂਦਰ ਰਹਿੰਦੇ ਹਨ, ਇਸ ਤਰ੍ਹਾਂ ਬ੍ਰਾਹਮਣ ਮੌਰੀਆ ਕਾਲ ਵਿੱਚ ਰਹਿੰਦੇ ਸੀ। ਉਸ ਵਕਤ ਵਿੱਚ ਬ੍ਰਾਹਮਣਾਂ ਨੇ ਧੋਖੇ ਨਾਲ ਉਸ ਟਾਈਮ ਦੇ ਰਾਜਿਆਂ ਤੇ ਰਾਜਿਆਂ ਦਾ ਕਤਲ ਕੀਤਾ ਸੀ। ਉਸ ਤੋਂ ਬਾਅਦ ਇਹਨਾਂ ਨੇ ਭਾਰਤ ਦੇ ਮੂਲ ਨਿਵਾਸੀਆਂ ਤੇ ਇੰਨਾ ਜ਼ੁਲਮ ਕੀਤਾ ਕਿ ਜ਼ੁਲਮ ਦੀ ਇੰਤਹਾ ਹੋ ਰਹੀ ਹੈ ਹੋ ਰਹੀ ਸੀ ਅਤੇ ਉਸ ਤੋਂ ਬਾਅਦ ਮੁਗਲ ਤਾਕਤਵਰ ਸਨ, ਉਹਨਾਂ ਨਾਲ ਦੋਸਤੀ ਕਰਕੇ ਉਹਨਾਂ ਦੇ ਮੰਤਰੀ ਬਣ ਗਏ, ਜਿਸ ਦਾ ਵੇਰਵਾ ਕੁਝ ਇਸ ਤਰ੍ਹਾਂ ਹੈ। ਬਾਬਰ ਦੇ ਇੱਕ ਦਰਬਾਰ ਵਿੱਚ ਕੁੱਲ ਮੰਤਰੀ ਅਠਾਈ ਸਨ, ਜਿਨ੍ਹਾਂ ਵਿੱਚ ਪੱਚੀ ਬ੍ਰਾਹਮਣ ਸਨ ਅਤੇ ਹਮਾਯੂੰ ਦੇ ਰਾਜ ਵਿੱਚ ਹਮਾਯੂੰ ਹਮਾਯੂੰ ਦੇ ਰਾਜ ਵਿੱਚ ਕੁੱਲ ਮੰਤਰੀ ਸੱਠ ਸਨ, ਜਿਨ੍ਹਾਂ ਵਿੱਚ ਚੁਰੰਜਾ ਬ੍ਰਾਹਮਣ ਸੀ ਅਤੇ ਜਹਾਂਗੀਰ ਰਾਜ ਵਿੱਚ ਕੁੱਲ ਮੰਤਰੀ ਅਠਵੰਜਾ ਸੀ, ਜਿਨ੍ਹਾਂ ਵਿੱਚੋਂ ਚੁਰੰਜਾ ਬ੍ਰਾਹਮਣ ਅਤੇ ਸ਼ਹਿਨਸ਼ਾਹ ਦੇ ਰਾਜ ਵਿੱਚ ਕੁੱਲ ਮੰਤਰੀ ਇਕਾਹਠ ਸੀ, ਜਿਨ੍ਹਾਂ ਵਿੱਚੋਂ ਛਪੰਜਾ ਬ੍ਰਾਹਮਣ ਸੀ।
ਹਮ ਹਮਾ ਹਮਾਯੂੰ।
ਡਾਕਟਰ ਸਾਹਿਬ ਜੀ, ਚੌਦਾਂ ਸੌ ਸਾਲ ਦੇ ਮੁਗਲ ਰਾਜ ਵਿੱਚ ਕੁੱਲ ਮੰਤਰੀ ਦੋ ਸੌ ਅਠਾਨਵੇਂ ਸੀ, ਜਿਨ੍ਹਾਂ ਵਿੱਚੋਂ ਦੋ ਸੌ ਚੁਹੱਤਰ ਬ੍ਰਾਹਮਣ ਅਤੇ ਚੌਵੀ ਮੰਤਰੀ ਘਰ ਬ੍ਰਾਹਮਣ ਵਾਸੀ ਸਨ। ਚੌਦਾਂ ਸੌ ਸਾਲਾਂ ਵਿੱਚ ਦੋ ਸੌ ਸੱਤਰ ਮਿਲੀਅਨ ਭਾਰਤੀ ਲੋਕਾਂ ਨੂੰ ਮਾਰਿਆ ਗਿਆ।
ਉਹ ਇਸ ਲਈ ਮਾਰੇ ਗਏ ਕਿਉਂਕਿ ਵਿਦੇਸ਼ੀ ਬ੍ਰਾਹਮਣਾਂ ਨੇ ਵਿਦੇਸ਼ੀ ਮੁਗਲਾਂ ਨਾਲ ਮਿਲ ਕੇ ਭਾਰਤ ਦੇ ਦੋ ਸੌ ਸੱਤਰ ਮਿਲੀਅਨ ਮੂਲ ਨਿਵਾਸੀ ਲੋਕਾਂ ਦੇ ਕਤਲ ਕੀਤੇ ਅਤੇ ਉਸ ਤੋਂ ਬਾਅਦ ਉਸ ਤੋਂ ਪਹਿਲਾਂ ਛੱਬੀ ਸੌ ਸਾਲ ਵਿੱਚ ਤਕਰੀਬਨ ਚਾਰ ਸੌ ਮਿਲੀਅਨ ਮੂਲ ਨਿਵਾਸੀ ਲੋਕਾਂ ਦਾ ਕਤਲ ਬ੍ਰਾਹਮਣਾਂ ਨੇ ਆਪ ਕੀਤਾ ਸੀ ਅਤੇ ਤਕਰੀਬਨ ਦੋ ਮਿਲੀਅਨ ਦੋ ਮਿਲੀਅਨ ਮੂਲ ਨਿਵਾਸੀ ਲੋਕਾਂ ਦਾ ਕਤਲ ਬ੍ਰਾਹਮਣਾਂ ਨੇ ਅੰਗਰੇਜ਼ਾਂ ਦੇ ਨਾਲ ਮਿਲ ਕੇ ਕੀਤਾ ਅਤੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਤਕਰੀਬਨ ਇੱਕ ਮਿਲੀਅਨ ਮੂਲ ਨਿਵਾਸੀ ਲੋਕ ਬ੍ਰਾਹਮਣ ਨੇ ਆਪ ਭਾਰਤ ਮੂਲ ਨਿਵਾਸੀਆਂ ਮੂਲ ਨਿਵਾਸੀ ਲੋਕਾਂ ਕੋਲੋਂ ਕਤਲ ਕਰਵਾਏ। ਡਾਕਟਰ ਸਾਹਿਬ ਜੀ, ਕੁੱਲ ਮਿਲਾ ਕੇ ਤਕਰੀਬਨ ਛੇ ਸੌ ਤਿਹੱਤਰ ਮਿਲੀਅਨ ਲੋਕਾਂ ਦਾ ਕਤਲ ਬ੍ਰਾਹਮਣ ਆਪ ਹੀ ਹੈ, ਕਾਤਲ ਬ੍ਰਾਹਮਣ ਆਪ ਹੀ ਹੈ ਤੇ ਇਸ ਨੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਭਾਰਤ ਦੇ ਵਿੱਚ ਤਕਰੀਬਨ ਕੇਜਰੀਵਾਲ ਦੇ ਅਨੁਸਾਰ ਪੈਂਹਠ ਹਜ਼ਾਰ ਦੰਗੇ ਕਰਵਾਏ ਹਨ। ਪਰ ਡਾਕਟਰ ਸਾਹਿਬ ਜੀ, ਭਾਰਤ ਵਿੱਚ ਇੰਨੇ ਵੱਡੇ ਪੱਧਰ ਤੇ ਕਤਲੇਆਮ ਹੋਏ ਹਨ, ਪਰ ਕਮਾਲ ਦੀ ਗੱਲ ਇਹ ਹੈ ਕਿ ਕਿਸੇ ਇੱਕ ਵੀ ਬ੍ਰਾਹਮਣ ਦਾ ਕਤਲ ਨਹੀਂ ਹੋਇਆ, ਕਿਉਂਕਿ ਇਹਨਾਂ ਸਭ ਦੇ ਪਿੱਛੇ ਬ੍ਰਾਹਮਣਾਂ ਦਾ ਆਪਣਾ ਹੀ ਹੱਥਕੰਡਾ ਸੀ। ਬ੍ਰਾਹਮਣ ਨੇ ਹਿੰਦੂ ਨਾਮ ਦਾ ਉਹਨਾਂ ਦੇ ਗਲੇ ਵਿੱਚ ਗੁਲਾਮੀ ਦਾ ਪਟਾ ਪਾਇਆ ਹੋਇਆ ਹੈ। ਉਸ ਪਟੇ ਨੂੰ ਬਹੁਤ ਹੀ ਜਲਦ ਵਾਪਸ ਕਪਟੀ ਬ੍ਰਾਹਮਣ ਦੇ ਗਲੇ ਵਿੱਚ ਪਾ ਕੇ ਇਸ ਨੂੰ ਸਮੁੰਦਰ ਵਿੱਚ ਸੁੱਟਾਂਗੇ, ਕਿਉਂਕਿ ਭਾਰਤ ਦੇ ਮੂਲ ਨਿਵਾਸੀਆਂ ਨੂੰ ਪਤਾ ਲੱਗ ਗਿਆ ਹੈ ਕਿ ਅਸਲੀ ਭਾਰਤ ਖੂੰਖਾਰ ਦੁਸ਼ਮਣ ਬ੍ਰਾਹਮਣ ਹੀ ਹੈ। ਇਸ ਲਈ Khalistan ਜ਼ਿੰਦਾਬਾਦ। ਜੀ ਡਾਕਟਰ ਸਾਹਿਬ।
ਜ਼ਿੰਦਾਬਾਦ, ਜ਼ਿੰਦਾਬਾਦ। ਵੀਰ ਮੇਘਰਾਜ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ। ਬੜੇ ਵੇਰਵੇ ਨਾਲ ਇਹਨਾਂ ਨੇ ਭਾਰਤ ਦੇ ਵਿੱਚ ਬੀਤੇ ਦਾ ਇਤਿਹਾਸ ਕੀ ਹੈ, ਚੌਦਾਂ ਸੌ ਸਾਲ, ਉਸ ਤੋਂ ਵੀ ਪਹਿਲਾਂ ਪੱਚੀ ਸੌ ਸਾਲ, ਸੋ ਚਾਰ ਹਜ਼ਾਰ ਸਾਲ ਦਾ ਇਤਿਹਾਸ ਉਹਨਾਂ ਨੇ ਆਪਣੀ ਲਿਖਤ ਦੇ ਵਿੱਚ ਲੈ ਆਂਦਾ।
ਜੀ, ਜੀ।
ਅੱਜ ਕੱਲ੍ਹ ਇਹ ਕਾਫੀ ਮਿਹਨਤ ਕਰ ਰਹੇ ਨੇ ਔਰ ਜਿਹੜੀ ਟਰਮ ਇਹਨਾਂ ਨੇ ਬਹੁਤ ਜ਼ਿਆਦਾ ਇਸਤੇਮਾਲ ਕੀਤੀ ਹੈ, ਮੂਲ ਨਿਵਾਸੀ, ਔਰ ਉਹਨਾਂ ਨੂੰ ਮੂਲ ਨਿਵਾਸੀਆਂ ਦੀਆਂ ਸਮੱਸਿਆਵਾਂ ਕੀ ਨੇ ਔਰ ਕਿਵੇਂ ਬ੍ਰਾਹਮਣਵਾਦ ਦੇ ਜ਼ੁਲਮਾਂ ਦਾ ਉਹ ਸ਼ਿਕਾਰ ਹੋਏ, ਇਹਨਾਂ ਨੇ ਜਿਹੜਾ ਇਸ ਦੇ ਲਈ ਪ੍ਰੋਗਰਾਮ ਵੀ ਸ਼ੁਰੂ ਕੀਤੇ ਹੋਏ ਨੇ।
ਜੀ,
ਵੌਇਸ ਆਫ ਖਾਲਸਾ ਤੇ ਇੱਕ ਘੰਟਾ ਪ੍ਰੋਗਰਾਮ ਜਿਹੜਾ ਇਸ ਮੁੱਦੇ ਦੇ ਉੱਤੇ ਚੱਲਦਾ ਹੈ ਔਰ ਮੈਨੂੰ ਵੀ ਉਹਨਾਂ ਨੇ ਦੋ ਤਿੰਨ ਵਾਰ ਇਹ ਕਿਹਾ ਕਿ ਅਸੀਂ T V eighty-four ਤੇ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜੇ ਉਹਨਾਂ ਦੇ ਮੂਲ ਨਿਵਾਸੀਆਂ ਦੇ ਲਈ ਐਡਵੋਕੇਸੀ ਕਰਨ ਵਾਲੇ ਨੇ, ਉਹਨਾਂ ਦੇ ਵਕੀਲ, ਉਹਨਾਂ ਦੇ ਜਿਹੜੀਆਂ ਇੱਕ ਦੋ ਇੱਕ ਬੀਬੀ ਜਿਹੜੀ ਸਾਨੂੰ ਲਿਖਦੇ ਵੀ ਨੇ, ਉਹ ਵੀ T V eighty-four ਨਾਲ ਜੁੜੇ ਨੇ।
ਜੀ। ਜੀ,
ਸੋ ਮੇਘਰਾਜ ਸਿੰਘ ਕਾਫੀ ਪੜ੍ਹਨ ਦਾ ਸ਼ੌਕ ਰੱਖਦੇ ਨੇ, ਉਸ ਸਾਰੀ ਗੱਲ ਦੀ ਤਹਿ ਤੱਕ ਜਾ ਕੇ ਸਮਝਣ ਦੀ ਕੋਸ਼ਿਸ਼ ਕਰਦੇ ਨੇ। ਹਾਲਾਂ ਫਿਗਰਸ ਨਾਲ ਸ਼ਾਇਦ ਮੈਂ ਸਹਿਮਤ ਨਾ ਹੋ ਸਕਾਂ, ਕਿਉਂਕਿ ਕਈ ਵਾਰ ਇਹ ਹੁੰਦਾ ਹੈ ਕਿ ਵੀ ਜਦੋਂ ਤੁਸੀਂ ਕਾਊਂਟਰ ਕਰ ਰਹੇ ਹੁੰਦੇ ਹੋ ਤਾਂ ਜਿੰਨਾ ਕਿਸੇ ਨੇ ਕਿਹਾ ਤੁਸੀਂ ਉਸ ਤੋਂ ਦੁੱਗਣਾ ਕਰ ਦਿੰਦੇ ਹੋ। ਪਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਚਾਰ ਹਜ਼ਾਰ ਸਾਲ ਪਹਿਲਾਂ ਵਰਣ ਆਸ਼ਰਮ ਵਿਵਸਥਾ, ਜਿਹਦੇ 'ਚ ਮਨੁੱਖ ਨੂੰ ਮਨੁੱਖ ਨਾਲੋਂ ਤੋੜਿਆ ਗਿਆ, ਬ੍ਰਾਹਮਣ ਸਭ ਤੋਂ ਉੱਪਰਲੀ ਕੁਰਸੀ ਤੇ ਬਹਿ ਗਿਆ, ਬਾਕੀਆਂ ਨੂੰ ਸ਼ੂਦਰ, ਔਰਤਾਂ ਦੇ ਹੱਕ ਖੋਹ ਲਏ ਔਰ ਫਿਰ ਬਹੁਤ ਜ਼ੁਲਮ ਹੋਏ ਨੇ।
ਜੀ, ਜੀ,
ਔਰ ਅੱਜ ਵੀ ਅੱਜ ਵੀ ਤੁਸੀਂ ਗਊ ਰਕਸ਼ਾ ਦੇ ਨਾਂ ਥੱਲੇ ਜੋ ਕੁਝ ਦਲਿਤਾਂ ਦੇ ਨਾਲ ਭਾਰਤ ਭਰ ਦੇ ਵਿੱਚ ਹੋ ਰਿਹਾ, ਹਾਲਾਂ ਭਾਰਤੀ ਸੰਵਿਧਾਨ ਡਾਕਟਰ ਅੰਬੇਦਕਰ ਨੇ ਲਿਖਿਆ, ਕਿੰਨੀਆਂ ਉਹਦੇ 'ਚ ਰਿਜ਼ਰਵੇਸ਼ਨ ਦੂਜੇ ਤੀਜੇ ਦੀ, ਪਰ ਜਿਹੜੀ ਮਨੋਬਿਰਤੀ ਹੈ ਜਿਹੜੀ ਕਿ ਉਹ ਦਲਿਤਾਂ ਪ੍ਰਤੀ ਹੋਏ, ਆਦੀਵਾਸੀਆਂ ਪ੍ਰਤੀ ਹੋਏ, ਜਿਹੜੇ ਹੁਣ ਜਿਨ੍ਹਾਂ ਨੇ ਹਥਿਆਰ ਚੁੱਕੇ ਨੇ, ਨੱਬੇ ਪਰਸੈਂਟ ਆਦੀਵਾਸੀ ਨੇ, ਉਹ ਲੋਕ ਨੇ ਜਿਹੜੇ ਮੂਲ ਨਿਵਾਸੀ ਨੇ, ਜਿਹੜੇ ਇੱਥੋਂ ਦੇ ਰਹਿਣ ਵਾਲੇ ਸੀ, ਇਹ ਐਰੀਅਨ ਜਾਂ ਦੂਜੇ ਤੋਂ ਬਾਹਰੋਂ ਆਏ। ਸੋ ਕੁੱਲ ਮਿਲਾ ਕੇ ਉਹਨਾਂ ਨੇ ਜਿਹੜੀ ਇੱਕ ਸਾਨੂੰ ਲਿਖਤ ਆਈ ਸੀ ਜਿਹਦੇ 'ਚ ਉਹਨੇ ਇਸਲਾਮ ਦੇ ਸਿਰ ਤੇ ਦੋਸ਼ ਮੜ੍ਹਿਆ ਸੀ ਕਿ ਜੀ ਚੌਦਾਂ ਸੌ ਸਾਲ 'ਚ ਉਹਨਾਂ ਨੇ ਦੋ ਸੌ ਸੱਤਰ ਮਿਲੀਅਨ ਲੋਕਾਂ ਦਾ ਕਤਲ ਕੀਤਾ ਔਰ ਤੁਸੀਂ ਇਸਲਾਮ ਦੀ ਐਡਵੋਕੇਸੀ ਕਰਦੇ ਹੋ, ਉਸ ਦਾ ਇਹਨਾਂ ਨੇ ਮੇਘਰਾਜ ਸਿੰਘ ਜੀ ਨੇ ਜਵਾਬ ਦਿੱਤਾ ਕਿ ਭਾਈ ਤੁਹਾਡੀ ਪਹਿਲਾਂ ਆਪਣੀ ਕਰਤੂਤ ਦੇਖੋ ਵੀ ਤੁਸੀਂ ਕੀ ਕੀਤਾ ਹੋਇਆ।
ਜੀ ਜੀ ਡਾਕਟਰ ਸਾਹਿਬ, ਬਿਲਕੁਲ। ਸਾਡੇ ਕੋਲ ਕੁਝ ਕਮੈਂਟਸ ਆਏ ਹਨ ਡਾਕਟਰ ਸਾਹਿਬ ਪਿਛਲੇ ਹਫਤੇ ਵਿੱਚ। ਸਾਡੇ ਕੋਲ ਕਮੈਂਟ ਆਇਆ ਹੈ, ਕੰਵਰ ਸਿੰਘ ਜੀ ਲਿਖਦੇ ਹਨ, ਡਾਕਟਰ ਸਾਹਿਬ ਦੀ ਸੋਚ, ਪੇਸ਼ਕਾਰੀ ਅਤੇ ਲਿਖਤ ਬਹੁਤ ਹੀ ਸੱਚੀ ਅਤੇ ਲੌਜੀਕਲ ਹੈ। Dr.Amarjit Singh ਜੀ ਬਹੁਤ ਮਹਾਨ ਇਨਸਾਨ ਹਨ। ਡਾਕਟਰ ਸਾਹਿਬ, ਇਸ ਅਹਿਮ ਘੜੀ ਵਿੱਚ ਕੌਮ ਦੀ ਬਾਂਹ ਫੜੋ। ਅੱਜ ਦੀ ਘੜੀ ਵਿੱਚ ਬਹੁਤੇ ਸਿੱਖ ਇਹਨਾਂ ਤੱਥਾਂ ਤੋਂ ਅਣਜਾਣ ਹਨ। ਸਿੱਖਾਂ ਦੀ ਜ਼ਿੰਦਗੀ ਅਤੇ ਕਿਸਮਤ ਬੜੇ ਚਲਾਕ ਅਤੇ ਸਵਾਰਥੀ ਲੋਕਾਂ ਦੇ ਹੱਥ ਹੈ। ਕਿਰਪਾ ਕਰਕੇ ਸਾਨੂੰ ਇਵੇਂ ਹੀ ਸੇਧ ਦਿੰਦੇ ਰਹੋ। ਕੋਟ ਕੋਟ ਧੰਨਵਾਦ ਜੀ ਡਾਕਟਰ ਸਾਹਿਬ।
ਵੀਰ ਕੰਵਰ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸ਼ਲਾਘਾ ਦੇ ਸ਼ਬਦ ਕਹੇ ਨੇ। ਅਸੀਂ ਤਾਂ ਜਾਗਤੇ ਰਹੋ ਜਾਗਤੇ ਰਹੋ ਕਰਦੇ ਹਾਂ, ਬਾਕੀ ਤਾਂ ਸਤਿਗੁਰੂ ਦੀ ਅਗਵਾਈ ਗੁਰੂ ਗ੍ਰੰਥ ਸਾਹਿਬ ਦੇ ਰੂਪ ਸਾਡੇ ਕੋਲ ਵਿਦਮਾਨ ਹੈ। ਸਾਡਾ ਇਤਿਹਾਸ ਸਾਨੂੰ ਹਮੇਸ਼ਾ ਹੀ ਪ੍ਰੇਰਨਾ ਦਿੰਦਾ ਹੈ, ਮੋਟੀਵੇਟ ਕਰਦਾ ਹੈ, ਔਰ ਅਸੀਂ ਵੀ ਉਸ ਦਾ ਹੀ ਪ੍ਰਭਾਵ ਜਿੰਨਾ ਕੁ ਸਤਿਗੁਰੂ ਦੀ ਬਖਸ਼ਿਸ਼ ਦੇ ਨਾਲ ਅਸੀਂ ਸਮਝ ਸਕੇ ਹਾਂ, ਉਹਨੂੰ ਅੱਗੇ ਦੇਣ ਦੀ ਕੋਸ਼ਿਸ਼ ਕਰਦੇ ਹਾਂ।
ਜੀ
ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਪ੍ਰੋਗਰਾਮ ਦੇ ਅੰਤ ਵਿੱਚ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਅੱਜ ਦਾ ਵਿਚਾਰ।
ਤੁਸੀਂ ਜਲਦੀ ਮੁਕਾ ਦਿੱਤਾ ਗੱਲ।
ਜੀ ਡਾਕਟਰ ਸਾਹਿਬ, ਤੁਹਾਨੂੰ ਪਤਾ ਨਹੀਂ ਲੱਗਾ ਹੈਗਾ।
ਅੱਛਾ,
ਜੀ
ਅੱਜ ਦੇ ਵਿਚਾਰ ਲਈ ਅਸੀਂ ਗਾਥਾ ਬਾਣੀ ਜਿਹੜੀ ਕਿ ਮਹੱਲਾ ਪੰਜਵਾਂ ਦੇ ਸ਼ਲੋਕ ਚੱਲ ਰਹੇ ਨੇ, ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਤੇਰਾਂ ਸੌ ਸੱਠ ਦੇ ਉੱਤੇ, ਸ਼ਲੋਕ ਸਹਿਸਕ੍ਰਿਤੀ ਤੋਂ ਬਾਅਦ ਇਹ ਪ੍ਰਮੁੱਖ ਬਾਣੀ ਹੈ। ਇਸ ਦੇ ਦੋ ਸ਼ਲੋਕ ਚੁਣੇ ਨੇ।
ਜੀ
ਪਹਿਲਾ ਸ਼ਲੋਕ ਹੈ, ਜਾਣੋ ਸਤ ਹੋਵੰਤੋ ਮਰਣੋ ਦ੍ਰਿਸ਼ਟੇਣ ਮਿਥਿਆ ਕੀਰਤ ਸਾਥ ਚਲੰਥੋ ਭਣੰਤ ਨਾਨਕ ਸਾਧ ਸੰਗੇ।
ਜੀ।
ਬੜਾ ਸਪਸ਼ਟ ਸੱਚ ਹੈ, ਮਰਨਾ ਸੱਚ ਤੇ ਜੀਣਾ ਝੂਠ, ਕਿ ਅਲਟੀਮੇਟ ਮੌਤ ਅਲਟੀਮੇਟ ਡੈਸਟਨੀ ਹੈ।
ਝੂਠ।
ਜਾਣੋ ਸਤ ਹੋਵੰਤੋ ਮਰਣੋ, ਪੰਜਵੇਂ ਪਾਤਸ਼ਾਹ ਯਾਦ ਕਰਵਾਉਂਦੇ ਨੇ ਕਿ ਇਸ ਗੱਲ ਨੂੰ ਸੱਤ ਕਰਕੇ ਮੰਨੋ ਕਿ ਮਰਨਾ ਅਵਸ਼ ਹੈ।
ਜੀ
ਜਾਣੋ ਸਤ ਹੋਵੰਤੋ ਮਰਣੋ, ਅਲਟੀਮੇਟਲੀ ਮੌਤ ਰਿਐਲਿਟੀ ਹੈ। ਦ੍ਰਿਸ਼ਟੇਨ ਮਿਥਿਆ, ਦ੍ਰਿਸ਼ਟੇਨ ਹੈ ਜਿਹੜਾ ਨਜ਼ਰ ਆ ਰਿਹਾ, ਜੋ ਬਾਹਰਲਾ ਸੰਸਾਰ ਹੈ, ਇਹ ਮਿਥਿਆ ਹੈ। ਮਿਥਿਆ ਕਹਿੰਦੇ ਨੇ ਝੂਠ ਨੂੰ, ਕਿ ਇਹ ਝੂਠ ਹੈ।
ਜੀ
ਅਲਟੀਮੇਟ ਟਰੂਥ ਇਹ ਹੈ ਕਿ ਵੀ ਇੱਥੋਂ ਹਰ ਇੱਕ ਨੇ ਜਾਣਾ ਹੈ, ਨਾ ਕੋਈ ਰਹਿਸੀ ਰਾਜਾ ਰਾਣਾ, ਕੋਈ ਰਾਜਾ ਕੋਈ ਰੰਕ ਕੋਈ ਨਹੀਂ ਰਿਹਾ।
ਕੀਰਤ ਸਾਥ ਚਲੰਤੋ ਭਣੰਤ ਨਾਨਕ ਸਾਧ ਸੰਗੇਨ। ਕਿ ਜੇ ਹੁਣ ਇਹ ਹਕੀਕਤ ਹੈ ਕਿ ਮਰਨਾ ਸੱਚ ਹੈ, ਜਾਣਾ ਸਭ ਨੇ, ਤੇ ਫਿਰ ਜੀਵਨ ਨੂੰ ਉਸ ਦੀ ਕੀਰਤ ਕਰਦਿਆਂ, ਸਿਫਤ ਸਲਾਹ ਕਰਦਿਆਂ, ਗੁਣ ਗਾਇਨ ਕਰਦਿਆਂ, ਉਸ ਦਾ ਨਾਮ ਜਪਦਿਆਂ, ਉਸ ਨੂੰ ਯਾਦ ਕਰਦਿਆਂ ਜਿਹੜੀ ਹੈ ਇਸ ਨੂੰ ਕਰੀਏ, ਕਿਉਂਕਿ ਇਹੀ ਨਾਲ ਜਾਣੀ ਹੈ ਜਿਹੜੀ ਸਿਫਤ ਸਲਾਹ ਹੈ। ਸਾਥ ਚਲੰਤੋ ਭਣੰਤ ਨਾਨਕ ਸਾਧ ਸੰਗੇਨ। ਗੁਰੂ ਨਾਨਕ ਸਾਹਿਬ ਪੰਜਵੇਂ ਨਾਨਕ ਫਰਮਾਉਂਦੇ ਨੇ ਕਿ ਭਗਤਾਂ ਦੀ ਸੰਗਤ ਦੇ ਵਿੱਚ, ਸਾਧ ਸੰਗੇਣ ਦਾ ਮਤਲਬ ਸਾਧ ਸੰਗਤ ਹੈ, ਗੁਰਮੁਖ ਦੀ ਸੰਗਤ, ਏਕ ਸਿੱਖ ਦੋਏ ਸਾਧ ਸੰਗ ਪੰਜੀ ਪਰਮੇਸ਼ਰ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਵੀ ਔਰ ਅਦਰਵਾਈਜ਼ ਵੀ ਜਦੋਂ ਤੁਸੀਂ ਰੱਬ ਦੇ ਰਸਤੇ ਤੁਰਨ ਵਾਲਿਆਂ ਦੀ ਸੰਗਤ ਕਰਦੇ ਹੋ ਤੇ ਉਹ ਸਾਧ ਸੰਗ ਹੈ ਤੇ ਇਹੀ ਨਾਲ ਜਾਣ ਵਾਲਾ।
ਜੀ
ਔਰ ਦੂਸਰਾ ਸ਼ਲੋਕ ਹੈ, ਇਸੇ ਵਿਚਾਰ ਨੂੰ ਹੋਰ ਪਰਪੱਕ ਕਰਦਾ ਹੈ, ਮਾਇਆ ਚਿਤ ਪਰਮੇਣ ਇਸ਼ਟ ਮਿਤਰੇਖ ਬਾਂਧਵਹਿ ਲਬੰਧ ਸਾਧ ਸੰਗੇਣ ਨਾਨਕ ਸੁਖ ਅਸਥਾਨੰਗ ਗੋਪਾਲ ਭਜਨੰ।
ਜੀ।
ਹੁਣ ਅਸੀਂ ਜਦੋਂ ਉੱਪਰਲੇ ਸ਼ਲੋਕ ਦੇ ਵਿੱਚ ਮਾਇਆ ਦਾ ਜ਼ਿਕਰ ਹੈ ਕਿ ਜੋ ਦ੍ਰਿਸ਼ਟਮਾਨ ਹੈ ਉਹ ਮਿੱਥਿਆ ਹੈ, ਤੇ ਅਸੀਂ ਕਿਹਦੇ ਨਾਲ ਜੁੜਦੇ ਹਾਂ ਦ੍ਰਿਸ਼ਟਮਾਨ ਦੇ ਵਿੱਚ? ਪਤਨੀ ਨਾਲ, ਬੱਚੇ ਨਾਲ, ਬੱਚੀ ਨਾਲ, ਭੈਣ ਨਾਲ, ਭਰਾ ਨਾਲ, ਸਾਕ ਨਾਲ, ਸੰਬੰਧੀ ਨਾਲ, ਜਾਂ ਕਿਸੇ ਨਾਲ ਜਿਹੜਾ ਸਾਨੂੰ ਚੰਗਾ ਲੱਗਦਾ ਹੈ। ਮਾਇਆ ਚਿੱਤ ਪਰਮੇਣ, ਗੁਰੂ ਸਾਹਿਬ ਯਾਦ ਕਰਵਾਉਂਦੇ ਨੇ ਇਹੀ ਮਾਇਆ ਜਿਹੜੀ ਸਾਡੇ ਚਿੱਤ ਨੂੰ ਭਰਮਾਉਂਦੀ ਹੈ। ਬਹੁਤ ਵਾਰ ਅਸੀਂ ਕੁਛ ਲੋਕਾਂ ਦੇ ਵਿੱਚੋਂ ਉਹ ਕੁਛ ਲੱਭਣ ਦਾ ਦਾ ਯਤਨ ਕਰਦੇ ਹਾਂ, ਅਸੀਂ ਸਮਝਦੇ ਹਾਂ ਵੀ ਅਸੀਂ ਉਹ ਲੱਭ ਲਿਆ, ਪਰ ਆਲ ਆਫ ਏ ਸਡਨ ਤੁਹਾਨੂੰ ਝਟਕਾ ਲੱਗਦਾ ਤੇ ਤੁਹਾਨੂੰ ਲੱਗਦਾ ਵੀ ਇਹ ਤਾਂ ਉਹ ਨਹੀਂ ਹੈ ਜੋ ਮੈਂ ਇਸ ਚੋਂ ਲੱਭਿਆ ਸੀ ਜਾਂ ਜੋ ਮੈਨੂੰ ਨਜ਼ਰ ਆਉਂਦਾ ਸੀ, ਇਹ ਤਾਂ ਕੋਈ ਹੋਰ ਹੀ ਹੈ।
ਜੀ
ਔਰ ਇਹੀ ਗੁਰੂ ਸਾਹਿਬ ਨੇ ਕਿਹਾ ਇਸ਼ਟ ਮਿੱਤਰੇਖ ਬਾਂਧਵੈ। ਇਸ਼ਟ ਕਹਿੰਦੇ ਨੇ ਪਿਆਰੇ ਨੂੰ, ਕਿ ਜਿਹਦੇ ਨਾਲ ਤੁਹਾਡਾ ਪਿਆਰ ਹੈ, ਮਿੱਤਰੇਖ ਮਿੱਤਰ, ਬਾਂਧਵੈ ਬੰਧੂ ਭਰਾ ਜਨ।
ਜੀ।
ਕਿ ਮਾਇਆ ਚਿੱਤ ਪਰਮੇਣ, ਕਿ ਅਸੀਂ ਬਹੁਤ ਵਾਰ ਆਪਣੇ ਪਿਆਰੇ ਨਾਲ, ਮਿੱਤਰ ਨਾਲ, ਇਸ਼ਟ ਨਾਲ, ਸੰਬੰਧੀ ਨਾਲ ਆਪਣੇ ਚਿੱਤ ਨੂੰ ਭਰਮਾਉਂਦੇ, ਪਰ ਇਸ ਚੋਂ ਅਲਟੀਮੇਟਲੀ ਉਪਰਾਮਤਾ ਨਿਕਲਦੀ ਹੈ, ਉਦਾਸੀ ਨਿਕਲਦੀ ਹੈ। ਜੋ ਵਿਸ਼ਵਾਸ ਤੁਸੀਂ ਕਿਸੇ ਤੇ ਰੱਖਿਆ ਹੁੰਦਾ, ਆਲ ਆਫ ਏ ਸਡਨ ਤੁਹਾਨੂੰ ਝਟਕਾ ਲੱਗਦਾ ਹੈ ਕਿ ਵੀ ਇਹ ਵਿਸ਼ਵਾਸ ਤਾਂ ਹੈ ਹੀ ਨਹੀਂ। ਫਿਰ ਤੁਹਾਨੂੰ ਲੱਗਦਾ ਵੀ ਤੁਸੀਂ ਤਾਂ ਸਾਰੀ ਜਿਹੜਾ ਵਕਤ ਜਾਂ ਜ਼ਿੰਦਗੀ ਕਿਸ ਪਾਸੇ ਗੁਜ਼ਾਰੀ।
ਜੀ
ਸੋ ਲਬੰਦ ਸਾਧ ਸੰਗੇਣ ਨਾਨਕ ਸੁਖ ਅਸਥਾਨੰ ਗੋਪਾਲ ਭਜਨੰ। ਗੁਰੂ ਸਾਹਿਬ ਯਾਦ ਕਰਵਾਉਂਦੇ ਨੇ ਕਿ ਅਲਟੀਮੇਟ ਰਿਐਲਿਟੀ ਇਹ ਹੈ ਜਿਹੜੀ ਸਾਧ ਸੰਗਤ ਦੇ ਨਾਲ ਜੁੜ ਕੇ ਲੱਭਦੀ ਹੈ, ਉਹ ਇਹ ਹੈ ਕਿ ਭਾਈ ਗੋਪਾਲ ਭਜਨੰ, ਨਿਰੰਕਾਰ ਦਾ ਭਜਨ, ਨਿਰੰਕਾਰ ਦੀ ਬਾਣੀ ਹੀ ਸੁਖ ਅਸਥਾਨੰ, ਕਿ ਇਹੀ ਸੁੱਖ ਦੀ ਥਾਂ ਹੈ।
ਜੀ।
ਜੇ ਅਲਟੀਮੇਟ ਆਨੰਦ ਹੈ, ਟਿਕਾਅ ਹੈ, ਤੇ ਉਹ ਰੱਬ ਦੀ ਯਾਦ 'ਚ ਹੀ ਹੈ, ਰੱਬ ਦੇ ਨਾਂ 'ਚ ਹੀ ਹੈ। ਬਾਕੀ ਬਹੁਤ ਵਾਰ ਅਸੀਂ ਜਿਹੜਾ ਆਪਣਾ ਚਿੱਤ ਭਰਮਾਉਂਦੇ ਹਾਂ, ਇਹ ਅਲਟੀਮੇਟਲੀ ਕਿਤੇ ਵੀ ਲੈ ਕੇ ਨਹੀਂ ਜਾਂਦਾ।
ਜੀ। ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਨਾਲ ਆਪਣੇ ਵਿਊਅਰਸ ਕੋਲੋਂ ਨੇ ਇਜਾਜ਼ਤ। ਵਿਊਅਰਸ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣੇ ਕੀਮਤੀ ਸਮੇਂ ਵਿੱਚ ਸਮਾਂ ਕੱਢ ਕੇ ਸਾਨੂੰ ਆਪਣੀ ਰਾਏ ਤੇ ਸੁਝਾਅ ਭੇਜੇ ਨੇ। ਤਾਂ ਇਸ ਤਰ੍ਹਾਂ ਭੇਜਦੇ ਰਹਿਣਾ ਸਾਡੇ ਇਸ ਪਤੇ ਤੇ S O S at T V eighty four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸੁਣਾ ਆਗਿਆ ਦਿਓ। ਦੇਖਦੇ ਰਹੋ T V eighty four। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।